ਲਓ ਮਿੱਤਰੋ, ਪਹੁੰਚ ਗਏ ਆਪਾਂ ਅਮਲੋਹ ਬੱਸ ਸਟੈਂਡ ਦੇ ਵਿੱਚ। ਆਪਾਂ ਲੈਣ ਚੱਲੇ ਹਾਂ ਹੁਣ ਪੈਸਟੀਸਾਈਡ ਦਵਾਈ ਮੱਕੀ ਵਾਸਤੇ, ਕਿਉਂਕਿ ਯਾਰ ਉਹ ਪੈ ਗਈ ਨਾ ਸੁੰਡੀ ਜਿਹੀ, ਜਿਹੜੀ ਹੁਣ ਆਪਾਂ ਦੇਖ ਕੇ ਆਏ ਆ। ਆਜੋ ਹੁਣ ਆਪਾਂ ਚੱਲੀਏ ਇੱਥੋਂ ਸਾਹਮਣੇ, ਦਵਾਈ ਲੈ ਕੇ ਫਿਰ ਆਪਾਂ ਘਰ ਨੂੰ ਚੱਲਦੇ ਹਾਂ। ਅੱਜ ਆਪਾਂ ਸ਼ਾਮ ਨੂੰ ਕਰਾ ਦੇਣੀ ਆ ਸਪਰੇਅ। ਲਓ ਜੀ, ਇੱਥੋਂ ਚੱਲਦੇ ਆਪਾਂ ਪਹੁੰਚ ਚੁੱਕੇ ਆ। ਜਿਹੜੇ ਸਾਡੇ ਅਮਲੋਹ ਵਾਲੇ ਹੋਣਗੇ, ਸਾਰੇ ਵੀਰ ਜਾਣਦੇ ਹੋਣੇ ਨੇ ਭੋਲੀਆ ਖੇਤੀ ਸਟੋਰ। ਵਧੀਆ ਸਟੋਰ ਆ ਇਹ ਜੀ, ਆਹ ਸਾਹਮਣੇ ਭੋਲੀਆ ਖੇਤੀ ਸਟੋਰ ਦੇਖ ਸਕਦੇ ਹੋ। ਆਜੋ ਹੁਣ ਆਪਾਂ ਚੱਲਦੇ ਹਾਂ, ਲੈਂਦੇ ਹਾਂ ਦਵਾਈ, ਕੀ ਹਿਸਾਬ ਕਿਤਾਬ ਆ ਸਾਰਾ, ਆਜੋ। ਲਓ ਮਿੱਤਰੋ, ਹੁਣ ਆਪਾਂ ਲੱਗੇ ਹਾਂ ਅੱਜ ਸਪਰੇਅ ਕਰਨ ਯਾਰ ਮੱਕੀ ਨੂੰ ਉੱਪਰ ਜਿਹੜੀ ਆਪਣੀ ਆਲੂ ਵਾਲੀ ਸੀਗੀ। ਇੱਕ ਤਾਂ ਉਹਦੇ ਵਿੱਚ ਆਪਾਂ ਨੇ ਪਾਉਣਾ ਯਾਰਾ ਦਾ ਵੀਟਾ, ਯਾਰਾ ਵੀਟਾ ਬਡ ਬਿਲਡਰ। ਇਹ ਬੜੀ ਵਧੀਆ ਕਹਿੰਦੇ ਵੀ ਚੀਜ਼ ਆ ਇਹ ਮੱਕੀ ਦੇ ਉੱਪਰ ਕਰਨ ਵਾਸਤੇ। ਇਹ 'ਚ ਵਧੀਆ ਤੱਤ ਨੇ। ਇਹਦੇ ਵਿੱਚ ਜਿਹੜਾ ਹੈਗਾ ਮੇਨ ਮੈਗਨੀਸ਼ੀਅਮ, ਜ਼ਿੰਕ, ਪੋਟਾਸ਼, ਹੈ ਨਾ, ਫਾਸਫੋਰਸ ਵੀ ਸਾਰਾ ਕੁਛ ਹੈ ਇਹਦੇ ਵਿੱਚ। ਬਹੁਤ ਚੰਗਾ ਕਹਿੰਦੇ ਮੱਕੀ ਵਾਸਤੇ ਇਹ ਵੀ, ਇੱਕ ਜ਼ਰੂਰ ਕਰਿਓ ਇਹ। ਇਹ ਲਗਭਗ 1100, 1150 ਰੁਪਏ ਦਾ 3 ਕਿੱਲਿਆਂ ਦੇ ਵਿੱਚ ਇੱਕ ਪੈਕਟ ਪੈਂਦਾ, 1 ਕਿਲੋ 3 ਕਿੱਲਿਆਂ ਦੇ ਵਿੱਚ ਪੈਂਦਾ ਇਹ, ਠੀਕ ਹੈ। ਤੇ ਉਸ ਤੋਂ ਬਾਅਦ ਆਹ ਲੈ ਕੇ ਆਏ ਆਪਾਂ ਬਾਇਰ ਵਾਲਿਆਂ ਦੀ ਵਿਆਗੋ, ਤੇ ਇਹ ਆਪਣੇ ਸੁੰਡੀ ਸਾਂਡੀ ਵਾਸਤੇ ਬੜੀ ਚੰਗੀ ਹੈ ਇਹ, ਇਹ ਵੀ ਆਪਾਂ ਯੂਜ਼ ਕਰ ਸਕਦੇ ਹਾਂ। ਤੇ ਉਸ ਤੋਂ ਬਾਅਦ ਇਹ ਨੈਨੋ ਯੂਰੀਆ ਪਾਵਾਂਗੇ ਆਪਾਂ, ਤੇ 1 ਕਿੱਲੇ ਦੇ ਵਿੱਚ 1 ਲੀਟਰ ਮੱਕੀ ਵਾਸਤੇ ਚੰਗਾ ਇਹ। ਤੁਸੀਂ ਵੀ ਇਹ ਚੀਜ਼ ਨੂੰ ਜ਼ਰੂਰ ਕਰੋ ਤੇ ਵਧੀਆ ਰਿਜ਼ਲਟ ਹੈ ਇਹਨਾਂ ਚੀਜ਼ਾਂ ਦਾ। ਜ਼ਿਆਦਾ ਐਵੇਂ ਪੈਸੇ ਲਾਉਣ ਦਾ ਕੋਈ ਫਾਇਦਾ ਨਹੀਂ ਹੈਗਾ। ਵਧੀਆ ਨੇ ਇਹ ਚੀਜ਼ਾਂ ਕਰ ਲਓ, ਆਹ ਲੈ ਲਓ ਯਾਰਾ ਦਾ ਵੀਟਾ ਬਡ ਬਿਲਡਰ ਤੇ ਆਹ ਵਿਆਗੋ ਬਾਇਰ ਵਾਲਿਆਂ ਦੀ ਤੇ ਨੈਨੋ ਯੂਰੀਆ, ਠੀਕ ਹੈ ਜੀ। ਮਿੱਤਰੋ, ਘੋਲ ਬਣਾਇਆ ਆਪਾਂ ਤਿੰਨਾਂ ਦਾ ਅਲੱਗ-ਅਲੱਗ, ਦੇਖ ਸਕਦੇ ਹੋ। ਸਾਰਾ ਯੂਰੀਆ ਹੋ ਗਿਆ, ਉਹ ਉਹਦੇ ਵਾਲੀ ਦਵਾਈ ਹੋ ਗਈ ਆਪਣੇ ਸੁੰਡੀ ਵਾਲੀ, ਆਹ ਜਿਹੜਾ ਦੂਜਾ ਯਾਰਾ ਪ੍ਰੋਡਕਟ, ਉਹ ਤਿੰਨਾਂ ਦਾ ਆਪਾਂ ਨੇ ਘੋਲ ਅਲੱਗ-ਅਲੱਗ ਬਣਾਇਆ। ਅਲੱਗ-ਅਲੱਗ ਹੀ ਬਣਾਉਣਾ ਚਾਹੀਦਾ। ਵੈਸੇ ਦੁਕਾਨ ਵਾਲਾ ਵੀਰ ਕੁਲਦੀਪ ਹੋਣੀ ਕਹਿੰਦੇ ਸੀਗੇ, ਬਾਈ ਜੀ ਹੋਣੀ, ਵੀ ਇਹਨਾਂ ਦਾ ਚਾਹੇ ਇਹਨਾਂ ਦਾ ਇਕੱਠਾ ਕਰ ਲਿਓ, ਪਰ ਮੈਂ ਕਿਹਾ ਵੀ ਨਹੀਂ ਯਾਰ, ਆਪਾਂ ਰਿਸਕ ਨਹੀਂ ਲੈਣਾ, ਦਵਾਈਆਂ ਮਹਿੰਗੀਆਂ ਨੇ, ਆਪਾਂ ਅਲੱਗੇ ਕਰਾਂਗੇ, ਅਲੱਗ ਹੀ ਬਣਾਇਆ ਕਰੋ। ਲਓ ਮਿੱਤਰੋ, ਸਪਰੇਅ ਕਰਤੀ ਸਟਾਰਟ ਬੰਦਿਆਂ ਨੇ। ਇਹ ਸਭ ਤੋਂ ਚੰਗਾ ਸਮਾਂ ਸਵੇਰ ਦੇ ਟਾਈਮ ਸਪਰੇਅ ਕਰਾਉਣੀ ਚਾਹੀਦੀ ਆ। ਦੁਪਹਿਰ ਦੇ ਟਾਈਮ ਕਦੇ ਨਾ ਕਰਾਓ ਜਿਹੜੀ ਸੁੰਡੀ ਵਾਲੀ ਸਪਰੇਅ ਆ। ਇਹ ਸਵੇਰੇ ਜਾਂ ਫਿਰ ਸ਼ਾਮ ਨੂੰ, ਬਸ ਸਵੇਰੇ ਸਵੇਰੇ ਹੋ ਜਾਵੇ, ਉਹਦੇ ਵਰਗੀ ਰੀਸ ਨਹੀਂ, ਕਿਉਂਕਿ ਉੱਪਰ ਸੁੰਡੀ ਬੈਠੀ ਹੁੰਦੀ ਆ, ਉਹਦੇ ਉੱਪਰ ਹੀ ਦਵਾਈ ਪੈ ਜਾਂਦੀ ਆ। ਬਾਕੀ ਇਹਦੀ ਮੱਕੀ ਦੀ ਗੋਭ ਦੇ ਵਿੱਚ ਵੀ ਦਵਾਈ ਪੈ ਜਾਂਦੀ ਆ, ਅਸਰ ਬਹੁਤ ਚੰਗਾ ਕਰਦੀ। ਜਿਹੜਾ ਆਪਾਂ ਦੁਪਹਿਰ ਟਾਈਮ ਕਰ ਦਿੰਦੇ ਆ, ਉਹਦਾ ਅਸਰ ਨਹੀਂ ਹੁੰਦਾ ਹੈਗਾ ਓਨਾ ਜਿੰਨਾ ਹੋਣਾ ਚਾਹੀਦਾ। ਤੁਸੀਂ ਸਾਹਮਣੇ ਦੇਖ ਸਕਦੇ ਹੋ, ਉਹ ਲੱਗੇ ਹੋਏ ਨੇ, ਮੈਂ ਜ਼ੂਮ ਕਰਕੇ ਦਿਖਾਉਣਾ, ਉਹ ਲੱਗੇ ਹੋਏ ਨੇ। ਹਜੇ ਇਹਨੂੰ ਆਪਾਂ ਪਰਸੋਂ ਦੂਜਾ ਰੇਹ ਪਾਇਆ, ਤੁਸੀਂ ਦੇਖ ਕੇ ਦੇਖੋ, ਬੰਦੇ ਤੋਂ ਤੁਰਿਆ ਨਹੀਂ ਜਾ ਰਿਹਾ ਵਿੱਚ, ਮਤਲਬ ਦਿਖ ਨਹੀਂ ਰਿਹਾ ਹੈਗਾ। ਬਸ ਗਰਦਨਾਂ ਜੀ ਦੇ ਉਹ ਪਰਾਂ ਤਾਂ ਪਹੀ ਦੇ ਉੱਪਰ ਫਿਰ ਰਿਹਾ ਬੰਦਾ, ਇੱਧਰ ਜਿਹੜਾ ਵਿੱਚ ਆ ਉਹ ਵਿੱਚ ਆ, ਨਾਲੇ ਉਹਦੀ ਹਾਈਟ ਚੰਗੀ ਲੰਬੀ ਆ ਬੰਦੇ ਦੀ, ਲੇਬਰ ਵਾਲੇ ਦੀ। ਮਤਲਬ ਸਵੇਰੇ ਸ਼ਾਮ ਕਰਾਓ, ਸਵੇਰ ਸਪਰੇਅ ਜਿਹੜੀ ਕਰਾਉਣੀ ਆ, ਦਿਨ 'ਚ ਸਪਰੇਅ ਜਮਾਂ ਨਾ ਕਰਾਓ। ਦੇਖੋ ਮਿੱਤਰੋ, ਮੱਕੀ ਆਪਣੀ ਮੈਂ ਤੁਹਾਨੂੰ ਵਿੱਚ ਖਾਲ ਦੇ ਵਿੱਚ ਵੜ ਕੇ ਦਿਖਾ ਰਿਹਾ, ਮੱਛਰ ਬਹੁਤ ਆ ਵੀ ਸੁੰਡੀ ਦਾ ਕਿਤੇ ਕਿਤੇ ਪ੍ਰਭਾਵ ਪੈਣ ਲੱਗ ਚੁੱਕਿਆ ਵੀ ਹੁਣੇ ਸਾਂਭ ਲਈਏ ਵੀ ਐਂ ਫਿਰ ਯਾਰ, ਨਹੀਂ ਅੱਗੇ ਜਾ ਕੇ ਨਾ ਦਿੱਕਤ ਬਹੁਤ ਆਉਂਦੀ ਆ ਜੇ ਸੁੰਡੀ ਜ਼ਿਆਦਾ ਮਤਲਬ ਪਈ ਹੋਵੇ। ਹੁਣ ਆਹ ਦੇਖੋ ਕਿਤੇ ਕਿਤੇ ਹੀ ਆ ਹਜੇ, ਮਤਲਬ ਜ਼ਿਆਦਾ ਨਹੀਂ ਹੈਗੀ, ਪਰ ਫਿਰ ਵੀ ਯਾਰ ਮੈਂ ਕਿਹਾ ਵੀ ਚੱਲ ਕਰਾ ਦਈਏ। ਵੈਸੇ ਤਾਂ ਹੁਣ ਮੀਂਹ ਪੈ ਗਿਆ ਸੀਗਾ ਵੀ ਚੱਲ ਹੋ ਸਕਦਾ ਸੀ ਠੀਕ ਹੋ ਸਕਦੀ ਸੀ, ਪਰ ਕਾਹਨੂੰ ਮੈਂ ਕਿਹਾ ਮਾੜੀ ਗੱਲ। ਦੇਖੋ ਵਿੱਚ ਖੜਾ ਆਪਾਂ ਦਿਖਦੇ ਨਹੀਂ ਹੈਗੇ ਮੱਕੀ ਦੇ। ਵਧੀਆ ਕੱਦ ਹੋ ਗਿਆ ਮੱਕੀ ਦਾ। ਦੋ ਰੇਹ ਪਾਏ ਨੇ, ਦੂਜਾ ਵੀ ਹਜੇ ਹੁਣ ਪਾਇਆ ਆਪਾਂ ਨੇ। ਬੰਦੇ ਚੱਲੇ ਆਪਣੀ ਸਪਰੇਅ ਕਰਨ। ਤੇ ਮਿੱਤਰੋ ਜੇ ਵੀਡੀਓ ਵਧੀਆ ਲੱਗਦੀ ਹੁੰਦੀ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ ਯਾਰ, ਸਬਸਕ੍ਰਾਈਬ ਕਰ ਲਿਆ ਕਰੋ ਤੇ ਆਪਣੇ ਚੈਨਲ ਨੂੰ ਵੀਡੀਓ ਲਾਸਟ ਤੱਕ ਦੇਖਿਆ ਕਰੋ। ਵਧੀਆ ਵੀਡੀਓ ਹੁੰਦੀ ਆ, ਆਪਾਂ ਕੋਈ ਨੌਲੇਜ ਵਾਲੀਆਂ ਹੀ ਬਣਾਉਂਦੇ ਆ ਯਾਰ, ਜਿੰਨੀ ਕੁ ਹੁੰਦੀ ਆ ਆਪਾਂ ਉਹੀ ਸ਼ੇਅਰ ਕਰਦੇ ਆ ਨੌਲੇਜ, ਆਪਾਂ ਕੋਈ ਐਵੇਂ ਊਟ ਪਟਾਂਗ ਗੱਲ ਨਹੀਂ ਕਰਦੇ। ਸੋ ਧੰਨਵਾਦ ਜੀ।